ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੀਤੇ ਦਿਨੀ ਪਖੰਡਵਾਦ ਨੂੰ ਲੈ ਕੇ ਇੱਕ ਵਿਵਾਦ ਚੱਲਿਆ ਸੀ, ਜਿਸ ਵਿੱਚ ਸਾਡੇ ਭਰਾ ਪ੍ਰੇਮ ਸਫਰੀ ਜੀ ਤੇ ਬਾਬਾ ਮਨਪ੍ਰੀਤ ਜੀ, ਜੋ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗਲਤ ਫਹਿਮੀਆਂ ਪਾ ਕੇ ਫੋਨ ਤੇ ਗਲਤ ਜਾਣਕਾਰੀਆਂ ਦੇ ਕੇ ਵੀ ਫਲਾਣੇ ਨੂੰ ਅਰੈਸਟ ਕੀਤਾ, ਕੁੱਟਿਆ ਮਾਰਿਆ ਗਿਆ, ਇੱਕ ਝੂਠ ਫੈਲਾਇਆ ਗਿਆ ਤੇ ਪ੍ਰੇਮ ਜੀ ਨੂੰ ਗੁੰਮਰਾਹ ਕੀਤਾ ਗਿਆ ਕਿ ਬਾਬਾ ਜੀ ਸਾਨੂੰ ਧਰਮ ਦਾ ਪ੍ਰਚਾਰ ਕਰਨ ਤੋਂ ਰੋਕਦੇ ਆ। ਜੋ ਪਖੰਡਵਾਦ ਫੈਲਾਇਆ ਗਿਆ, ਉਹਦੇ ਅਸੀਂ ਉਲਟਾ ਜਿਹੜਾ ਇਹ ਵਿਵਾਦ ਸੀ, ਅੱਜ ਪ੍ਰਸ਼ਾਸਨ ਨੇ, ਡੀਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਬੈਠਾ, ਅੱਜ ਅਸੀਂ ਸਾਰਾ ਬੈਠ ਕੇ ਜਿਹੜਾ ਮਸਲਾ ਨਿਬੇੜ ਦਿੱਤਾ। ਜੋ ਵੀ ਗਲਤ ਫਹਿਮੀਆਂ ਸੀਗੀਆਂ ਇੱਕ ਦੂਜੇ ਪ੍ਰਤੀ, ਝੂਠੇ ਸ਼ਰਾਰਤੀ ਅਨਸਰਾਂ ਨੇ ਭੜਕਾਉਣ ਮਾਰਿਆ ਜੋ ਗੱਲਾਂ ਫੈਲਾਈਆਂ ਸੀ, ਉਹ ਅੱਜ ਅਸੀਂ ਕਲੀਅਰ ਕਰਤੀਆਂ ਤੇ ਉਹ ਝੂਠੀਆਂ ਸੀ, ਉਹ ਖਤਮ ਹੋ ਚੁੱਕੀਆਂ।
ਆਪ ਸਭ ਸੰਗਤਾਂ ਨੂੰ ਪਤਾ ਹੈ ਜੋ ਆਪਾਂ ਪਿਛਲੇ ਦਿਨੀ, ਕਿਉਂਕਿ ਮੈਂ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਟੇਜ ਦੇ ਉੱਪਰ ਕੀਰਤਨ ਦੁਆਰਾ ਵੀ ਪਖੰਡਵਾਦ ਦੇ ਖਿਲਾਫ ਬੋਲ ਰਿਹਾ ਔਰ ਕੁਝ ਸਮੇਂ ਤੋਂ ਅਸੀਂ ਫ਼ਰੀਦਕੋਟ ਤੋਂ ਇੱਕ ਮੁਹਿੰਮ ਪਖੰਡ ਭਜਾਓ ਪੰਜਾਬ ਬਚਾਓ ਦੀ ਜਿਹੜੀ ਮੁਹਿੰਮ ਨੂੰ ਸ਼ੁਰੂ ਕੀਤਾ ਸੀਗਾ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਚੇਲੇ ਸਨ, ਜਿਨ੍ਹਾਂ ਨੇ ਲੋਕਾਂ ਨਾਲ ਕੋਈ ਠੱਗੀਆਂ ਮਾਰੀਆਂ ਸੀ ਔਰ ਜੋ ਸਿਰ ਘੁਮਾ ਕੇ ਲੋਕਾਂ ਅੰਦਰ ਅੰਧ ਵਿਸ਼ਵਾਸ ਫੈਲਾ ਰਹੇ ਸੀ, ਸੋ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਜੰਗ ਲੜੀ ਹੈ। ਔਰ ਸੋ ਉਹਦੇ ਵਿੱਚ ਜੋ ਭਾਈ ਪ੍ਰੇਮ ਸਫਰੀ ਜੀ ਹੈ, ਇਹ ਸਾਡੇ ਫ਼ਰੀਦਕੋਟ ਦੇ ਨੇ, ਸੋ ਬੀਜੇਪੀ ਪਾਰਟੀ ਦੇ ਨੇ। ਸੋ ਇਹਨਾਂ ਨੂੰ ਮਤਲਬ ਕਈ ਲੋਕਾਂ ਵੱਲੋਂ ਗੁੰਮਰਾਹ ਕੀਤਾ ਗਿਆ ਤੇ ਗੁੰਮਰਾਹ ਕਰਕੇ ਜੋ ਇਹ ਭਾਈ ਸਾਹਿਬ ਜੀ ਨੇ ਕਾਫੀ ਵੀਡੀਓ ਜਿਹੜੀਆਂ ਮੇਰੇ ਖਿਲਾਫ ਪਾਈਆਂ ਸੀ, ਸੋ ਉਸ ਸੰਬੰਧੀ ਜੋ ਪਾਰਟੀ ਦੇ ਸ਼੍ਰੀ ਗੌਰਵ ਕੱਕੜ ਜੀ ਔਰ ਸਮੁੱਚਾ ਹੀ ਪ੍ਰਸ਼ਾਸਨ ਇੱਥੇ ਪਹੁੰਚਿਆ। ਉਹਦੇ ਵਿੱਚ ਜੋ ਪ੍ਰੇਮ ਸਫਰੀ ਜੀ ਹੈ, ਇਹਨਾਂ ਵੱਲੋਂ ਵੀਡੀਓ ਕਾਫੀ ਜਿਹੜੀਆਂ ਲਾਈਵ ਹੋ ਕੇ ਚਲਾਈਆਂ ਗਈਆਂ ਸੀ। ਸੋ ਭਾਈ ਸਾਹਿਬ ਜੀ ਜਿਹੜੀਆਂ ਆਪਣੀਆਂ ਵੀਡੀਓ ਵੀ ਡਿਲੀਟ ਕਰਨਗੇ, ਕਿਉਂਕਿ ਕਿਸੇ ਵੀ ਕਿਸੇ ਦੀ ਗੱਲ ਵਿੱਚ ਆ ਕੇ ਜੋ ਇਹਨਾਂ ਤੋਂ ਬੋਲਿਆ ਗਿਆ, ਕਿਉਂਕਿ ਇਹ ਪਖੰਡ ਦੇ ਖਿਲਾਫ ਨੇ, ਪਾਰਟੀ ਜਿਹੜੀ ਪਖੰਡ ਦੇ ਖਿਲਾਫ ਹੈ। ਇਸ ਕਰਕੇ ਇੱਕ ਜਿਹੜੀ ਧਨੌਲਾ ਮੰਡੀ ਪਿਛਲੇ ਦਿਨੀ ਉੱਥੇ ਇੱਕ ਜਿਹੜਾ ਬਾਬਾ ਸੀਗਾ ਉਹ ਛੰਨੇ ਵਾਲਾ ਬਾਬਾ ਮੁਖਤਿਆਰ ਜੀ, ਉਹ ਬੰਦੇ ਦੇ ਉੱਤੇ ਰੇਪ ਦੇ ਪਰਚੇ ਦਰਜ ਸੀ ਔਰ ਉਹ ਜ਼ਮਾਨਤ ਤੇ ਆਇਆ ਸੀ। ਸੋ ਭਾਈ ਸਾਹਿਬ ਜੀ ਨੂੰ ਉਹਨੇ ਵੀ ਬੁਲਾ ਲਿਆ। ਸੋ ਇਹਨਾਂ ਨੂੰ ਪਤਾ ਨਹੀਂ ਸੀ ਉਸ ਗੱਲ ਦਾ ਵੀ, ਚਲੋ ਉੱਥੇ ਚਲੇ ਗਏ ਔਰ ਕੁਝ ਚੇਲੇ ਵੀਰ ਵੀ ਇਕੱਠੇ ਹੋ ਕੇ ਆਏ। ਸੋ ਉੱਥੇ ਜੋ ਭਾਈ ਪ੍ਰੇਮ ਸਫਰੀ ਜੀ ਹੈ ਸਾਡੇ ਵੀਰ ਜੀ, ਇਹਨਾਂ ਨੂੰ ਤੇ ਉਸ ਬਾਬਾ ਜੀ ਨੂੰ ਚਲੋ ਪ੍ਰਸ਼ਾਸਨ ਲੈ ਗਿਆ ਆਪਣੇ ਨਾਲ ਵੀ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੋਣਾ ਚਾਹੀਦਾ।
ਸੋ ਉੱਥੇ ਸ਼ਾਂਤਮਈ ਤਰੀਕੇ ਨਾਲ ਜਦੋਂ ਗੱਲਬਾਤ ਕੀਤੀ ਤੇ ਜਿਹੜਾ ਬਾਬਾ ਸੀਗਾ ਉਹ ਜੀ ਬਲਾਤਕਾਰੀ ਨਿਕਲਿਆ ਔਰ ਇਹ ਗੱਲ ਭਾਈ ਸਾਹਿਬ ਜੀ ਨੂੰ ਵੀ ਨਹੀਂ ਪਤਾ ਸੀ। ਸੋ ਅੱਜ ਪਾਰਟੀ ਦੇ ਅਧੀਨ ਅਸੀਂ ਬੈਠੇ ਹਾਂ, ਇੱਥੇ ਸਾਰਾ ਪ੍ਰਸ਼ਾਸਨ ਬੈਠਾ ਹੈ। ਸੋ ਜਿਹੜਾ ਪ੍ਰੇਮ ਸਫਰੀ ਜੀ ਦੇ ਲਈ ਅਸੀਂ ਕਹਿ ਬੈਠੇ ਸੀ ਵੀ ਜੋ ਪ੍ਰੇਮ ਸਫਰੀ ਨੂੰ ਕੁੱਟਿਆ ਗਿਆ ਜਾਂ ਮਾਰਿਆ ਗਿਆ, ਸੋ ਉਹ ਮੈਨੂੰ ਪੂਰਾ ਪਤਾ ਨਹੀਂ ਸੀ ਇਸ ਗੱਲ ਦਾ। ਸੋ ਇਸ ਗੱਲ ਦਾ ਅਸੀਂ ਗਿਲਾ ਸ਼ਿਕਵਾ ਅੱਜ ਖਤਮ ਕਰਦੇ ਹਾਂ। ਜਿਹੜਾ ਵੀ ਉੱਥੇ ਵੀਰਾਂ ਵੱਲੋਂ, ਕਿਉਂਕਿ ਕਈ ਤਰ੍ਹਾਂ ਦੇ ਵੀਰ ਹੁੰਦੇ ਆ, ਉਹਨਾਂ ਵੱਲੋਂ ਚਲੋ ਕਿਹਾ ਗਿਆ ਵੀ ਮਾਫੀ ਮੰਗੀ ਹੈ। ਸੋ ਮਾਫੀ ਦੀ ਇਹੋ ਜਿਹੀ ਹਜੇ ਕੋਈ ਵੀਡੀਓ ਸਾਡੇ ਸਾਹਮਣੇ ਵੀ ਨਹੀਂ ਆਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰੋ, ਮੇਰੇ ਫਰੀਦਕੋਟ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਡਿਪਟੀ ਸਾਹਿਬ ਔਰ ਮੇਰੇ ਵੀਰ ਗੌਰਵ ਕੱਕੜ ਜੀ ਔਰ ਪਤਵੰਤੇ ਸੱਜਣ ਬਹੁਤ ਆਏ ਆ, ਜਿਨ੍ਹਾਂ ਨੇ ਬੈਠ ਕੇ ਮਨਪ੍ਰੀਤ ਜੀ ਨਾਲ ਮੇਰਾ ਇੱਕ ਸਮਝੌਤਾ ਕਰਵਾਇਆ। ਔਰ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਜਿਹੜੇ ਚੇਲੇ ਬਾਬੇ ਜਿਹੜੇ ਗਲਤ ਵੀਡੀਓ ਪਾਉਂਦੇ ਆ, ਨੱਚਦੇ ਟੱਪਦੇ ਆ, ਵੀ ਉਹਨਾਂ ਨੂੰ ਮੈਂ ਚੇਤਾਵਨੀ ਹੁਣ ਵੀ ਦਿੰਦਾ, ਉਹ ਆਪਣੇ ਆਪ ਸੁਧਾਰ ਆਪਦਾ ਕਰ ਲੈਣ। ਤੇ ਔਰ ਮੈਂ ਬਾਬਾ ਜੀ ਨੇ ਵੀ ਇਹ ਗੱਲ ਕਹੀ ਆ ਵੀ ਜਿਹੜੇ ਸਹੀ ਚੇਲੇ ਆ ਮੈਂ ਉਹਨਾਂ ਦੇ ਕੋਲ ਨਹੀਂ ਜਾਵਾਂਗਾ ਤੇ ਜਿਹੜੇ ਗਲਤ ਆ ਉਹਨਾਂ ਕੋਲ ਜਾਣਗੇ। ਤੇ ਮੈਂ ਇਹ ਗੱਲ ਬਾਬਾ ਜੀ ਨੂੰ ਕਹਿਤੀ ਆ ਵੀ ਜਿਹੜੇ ਗਲਤ ਚੇਲੇ ਆ ਉਹਨਾਂ ਕੋਲ ਜਾਓ, ਮੈਂ ਪ੍ਰਸ਼ਾਸਨ ਨੂੰ ਲੈ ਕੇ ਨਾਲ, ਪ੍ਰਸ਼ਾਸਨ ਦੇ ਨਾਲ ਚੱਲ ਕੇ ਅਸੀਂ ਉਹਨਾਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ। ਔਰ ਉਹ ਚੇਲਿਆਂ ਨੂੰ ਚੇਤਾਵਨੀ ਆ ਵੀ ਉਹ ਆਪਣਾ ਸੁਧਾਰ ਕਰ ਲੈਣ। ਤੇ ਔਰ ਜੋ ਵੀ ਸਾਡਾ ਆਪਸ ਵਿੱਚ ਗਿਲਾ ਸ਼ਿਕਵਾ ਸੀ, ਔਰ ਬਾਬਾ ਜੀ ਨੇ ਜੋ ਆਪ ਦੇ ਸ਼ਬਦ ਬੋਲੇ ਇਹਨਾਂ ਨੇ ਵਾਪਸ ਲੈ ਲਿਆ, ਜੋ ਮੈਂ ਇਹਨਾਂ ਨੂੰ ਬੋਲਿਆ ਵਾਪਸ ਲੈ ਲਿਆ। ਔਰ ਜਿਹੜੀ ਸੱਚਾਈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਗਈ ਆ। ਔਰ ਲੋਕਾਂ ਦੇ ਵਿੱਚ ਪੰਜਾਬ ਦੇ ਸ਼ਾਂਤਮਈ ਮਾਹੌਲ ਬਣਾ ਕੇ ਰੱਖੋ। ਤੇ ਜਿਹੜਾ ਫਰੀਦਕੋਟ ਦਾ ਸਾਡਾ ਪ੍ਰਸ਼ਾਸਨ ਆ, ਮੈਨੂੰ ਇਹਨਾਂ ਤੇ ਬਹੁਤ ਮਾਣ ਆ। ਬਹੁਤ ਜ਼ਿਆਦਾ ਤਰੀਕੇ ਨਾਲ ਸਿਸਟਮ ਨੂੰ ਫਰੀਦਕੋਟ ਜ਼ਿਲ੍ਹੇ ਵਿੱਚ ਸੰਭਾਲ ਕੇ ਰੱਖਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਇਸ ਚੀਜ਼ ਨੂੰ ਸੰਭਾਲ ਲਿਆ, ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਗਰਮ ਹੋਣ ਵਾਲਾ ਸੀ। ਮੈਂ ਫਰੀਦਕੋਟ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਗੌਰਵ ਕੱਕੜ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਵੀ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਖਤਮ ਕਰਤਾ। ਨਾ ਅੱਜ ਤੋਂ ਬਾਅਦ ਮੇਰੀ ਕੋਈ ਬਾਬਾ ਜੀ ਖਿਲਾਫ ਵੀਡੀਓ ਆਊਗੀ ਤੇ ਨਾ ਹੀ ਇਹ ਮੇਰੇ ਖਿਲਾਫ।
ਔਰ ਦੂਜਾ ਜਿਹੜਾ ਹੈਗਾ ਜੀ ਢਾਲੇ ਲਵਾਉਣੇ, ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਵੀ ਤੁਸੀਂ ਇੱਕ ਦੁੱਖ ਵਾਸਤੇ ਕਿਸੇ ਬਾਬੇ ਕੋਲ ਜਾਂਦੇ ਹੋ, ਉਹਨੇ ਢਾਲਾ ਲਵਾਤਾ ਤੁਹਾਡਾ ਚੌਂਕ 'ਚ, ਤੇ ਚੌਂਕ ਵਿੱਚੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੇ ਆ ਢਾਲਾ ਲਾਇਆ। ਤੁਸੀਂ ਇੰਨੀਆਂ ਬਦਅਸੀਸਾਂ ਜਿਹੜੀਆਂ ਨਾ ਲਓ। ਆਪਾਂ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਕੇ ਇੱਕ ਸੱਚੀ ਸੁੱਚੀ ਦੁਆ ਜਿਹੜੀ ਪਰਮਾਤਮਾ ਦੇ ਚਰਨਾਂ 'ਚੋਂ ਕਰੀਏ ਔਰ ਸਰਬੱਤ ਦਾ ਭਲਾ ਮੰਗੀਏ।
ਅੱਜ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਸੋਸ਼ਲ ਮੀਡੀਆ ਤੇ ਬਾਬਾ ਮਨਪ੍ਰੀਤ ਜੀ ਦਾ ਤੇ ਪ੍ਰੇਮ ਸਫਰੀ ਜੀ ਦਾ ਇੱਕ ਪਖੰਡਵਾਦ ਦੇ ਵਿੱਚ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਅਪਲੋਡ ਕੀਤੀਆਂ ਗਈਆਂ ਸੀ, ਉਸ ਦੇ ਸਬੰਧ 'ਚ ਅੱਜ ਅਸੀਂ ਗੌਰਵ ਕੱਕੜ ਜੀ ਦੇ ਦਫ਼ਤਰ 'ਚ ਬਹਿ ਕੇ ਇਹਨਾਂ ਇਸ ਚੀਜ਼ ਦਾ ਸਮਝੌਤਾ ਕਰਾਇਆ, ਕਿਉਂਕਿ ਪਖੰਡਵਾਦ ਦਾ ਠੀਕ ਹੈ ਵਿਰੋਧ, ਜਿੱਥੇ ਵੀ ਪਖੰਡ ਹੁੰਦਾ ਜਾਂ ਕੋਈ ਇਹੋ ਜਿਹਾ ਦਾ ਵਿਰੋਧ ਕਰਨਾ ਚਾਹੀਦਾ, ਪਰ ਆਪਸ ਦੇ ਵਿੱਚ ਭਾਈਚਾਰਾ ਸਾਂਝ ਬਣਾਉਣੀ ਜ਼ਰੂਰੀ ਹੈ। ਇਸ ਲਈ ਇਹਨਾਂ ਦਾ ਉਸ ਸਾਂਝ ਵਾਸਤੇ ਜਿਹੜਾ ਅਸੀਂ ਇਕੱਠੇ ਹੋਏ ਹਾਂ ਤੇ ਅੱਜ ਉਹ ਸਮਝੌਤਾ ਹੋਇਆ ਵੀ ਪਖੰਡਵਾਦ ਦਾ ਵਿਰੋਧ ਕੀਤਾ ਜਾਏ, ਪਰ ਸਾਂਝ ਨੂੰ ਬਰਕਰਾਰ ਰੱਖਿਆ ਜਾਵੇ।
ਮੈਂ ਸੰਗਤ ਨੂੰ ਬੇਨਤੀ ਕਰਦਾ ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਤਾੜਨਾ ਦਿੰਦਾ ਵੀ ਤੁਸੀਂ ਅੱਗ ਲਾਉਣ ਦਾ ਜਾਂ ਗਲਤ ਮੈਸੇਜ ਦੇਣ ਦਾ ਮਾਹੌਲ ਨਾ ਪੈਦਾ ਕਰੋ, ਜਿਹਦੇ ਨਾਲ ਭਾਈਚਾਰਕ ਸਾਂਝ ਟੁੱਟੇ। ਅਸੀਂ ਆਪਸ 'ਚ ਭਰਾ ਹਾਂ। ਅੱਜ ਜੋ ਵੀ ਗਲਤ ਫਹਿਮੀਆਂ ਸੀ ਉਹ ਦੂਰ ਹੋ ਗਈਆਂ। ਮੇਰੀ ਇਹਨਾਂ ਨੇ ਦੋਨਾਂ ਭਰਾਵਾਂ ਨੇ ਬੇਨਤੀ ਨੂੰ ਮੰਨਦੇ ਹੋਏ ਗੱਲਾਂ ਨੂੰ ਕਲੀਅਰ ਕੀਤਾ। ਪ੍ਰਸ਼ਾਸਨ ਨੇ ਇਸ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦੁਸਹਿਰੇ ਦਾ ਤਿਉਹਾਰ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਦੁਸਹਿਰੇ ਦੀ JK24 national channel ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ। ਨਾਲ ਇਹ ਵੀ ਆਪਣੇ ਚੈਨਲ ਦੇ ਥਰੂ ਅਪੀਲ ਕਰਦੇ ਹਾਂ ਕਿ ਇਸ ਫੈਸਟੀਵਲ ਦੇ ਦਿਨਾਂ ਦੇ ਮੱਦੇ ਰੱਖਦੇ ਹੋਏ, ਧਿਆਨ ਨੂੰ ਰੱਖਦੇ ਹੋਏ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਤੇ ਪੂਰਾ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਚੌਂਕ ਤੇ ਮੁਲਾਜ਼ਮ ਤੈਨਾਤ ਕੀਤੇ ਗਏ ਹਨ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਹੋ ਸਕੇ। ਦੂਸਰੋ, ਬੜੇ ਸਮੇਂ ਤੋਂ ਪਖੰਡਬਾਜ਼ੀ ਦਾ ਇੱਕ ਮੁਹਿੰਮ ਚਲਾਈ ਗਈ ਹੈ ਭਾਈ ਮਨਪ੍ਰੀਤ ਖਾਲਸਾ ਜੀ ਵੱਲੋਂ। ਉਹਨਾਂ ਦੇ ਪਖੰਡਬਾਜ਼ੀ ਦੇ ਇਸ ਰਾਸਤੇ ਦੇ ਵਿੱਚ ਕੁਝ ਮਿਸਅੰਡਰਸਟੈਂਡਿੰਗ ਪ੍ਰੋਬਲਮਸ ਕ੍ਰੀਏਟ ਹੋ ਰਹੀ ਸੀ, ਉਹ ਅੱਜ ਸੋਲਵ ਕੀਤੀ ਗਈ ਹੈ। ਸੋਲਵ ਕਰਵਾਈ ਗਈ ਬੀਜੇਪੀ ਪ੍ਰੈਜ਼ੀਡੈਂਟ ਸ਼੍ਰੀ ਗੌਰਵ ਕੱਕੜ ਜੀ ਵੱਲੋਂ ਤੇ ਪ੍ਰੇਮ ਕੁਮਾਰ ਸਫਰੀ ਜੀ ਵੱਲੋਂ। ਉਹਨਾਂ ਦਾ ਅੱਜ ਕੰਪਰੋਮਾਈਜ਼ ਕਰਵਾਇਆ ਗਿਆ ਹੈ, ਸੁਲਝਾਇਆ ਗਿਆ ਮਾਮਲਾ ਅਤੇ ਇਹ ਇੱਕ ਪ੍ਰਸ਼ਾਸਨ ਦੀ ਅਗਵਾਈ ਹੇਠ, ਡੀਐਸਪੀ ਤਰਲੋਚਨ ਦੀ ਅਗਵਾਈ ਦੇ ਹੇਠ ਇਹ ਮਸਲਾ ਸੁਲਝਾਇਆ ਗਿਆ। ਦੇਖੋ, ਇਹੋ ਜਿਹੇ ਮਸਲੇ ਸੁਲਝਾਉਣ 'ਚ ਹੀ ਬਹੁਤ ਅੱਛੀ ਗੱਲ ਹੈ, ਕਿਉਂਕਿ ਪਖੰਡ ਬਾਬੇ ਨਾਨਕ ਦੇ ਬਾਣੀ 'ਚ ਵੀ ਲਿਖਿਆ ਗਿਆ ਸੀ, ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜੋ ਵੀ ਨਾਮ ਸਿਮਰਨ ਹੈ, ਗੁਰੂ ਮਹਾਰਾਜ ਦੀ ਸੰਗਤ ਵਿੱਚ ਬੈਠ ਕੇ ਹੀ ਅਰਦਾਸ ਬੇਨਤੀਆਂ ਕਰਨੀਆਂ ਚਾਹੀਦੀਆਂ ਹਨ। ਜੋ ਇਸ ਚੀਜ਼ ਨੂੰ ਠੱਗੀਆਂ ਵਿੱਚ ਕਿਸੇ ਤੋਂ ਪੈਸੇ ਲੈਂਦੇ ਹਨ ਜਾਂ ਵਸੂਲ ਕਰਦੇ ਹਨ, ਇਸ ਚੀਜ਼ ਨੂੰ ਖਤਮ ਕਰਨਾ ਚਾਹੀਦਾ ਹੈ। ਚਾਹੇ ਅੱਲਾ ਹੈ, ਚਾਹੇ ਵਾਹਿਗੁਰੂ ਹੈ, ਚਾਹੇ ਖੁਦਾ ਹੈ, ਚਾਹੇ ਪਰਮੇਸ਼ਵਰ ਹੈ, ਸਭ ਕੁਦਰਤ ਦੇ ਬੰਦੇ ਹੈ। ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਉਸ ਵਾਹਿਗੁਰੂ ਦੀ ਓਟ ਵਿੱਚ ਚੱਲਣਾ ਚਾਹੀਦਾ ਹੈ। ਅੱਗੇ ਦੀ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।